ਕੀ ਹਾਲ ਆ ਮਿੱਤਰੋ? ਅੱਜ ਲੱਗੇ ਆਂ ਜੀ ਅਸੀਂ ਮੱਕੀ ਦੀ ਬਿਜਾਈ ਕਰਨ। ਇੱਥੇ ਹੀ ਲਾ ਲਓ ਮੋੜ ਤੇ ਜੇ ਆਏ।
ਆਹੀ ਹੈ ਵੀ ਆਪਣਾ। ਐ ਨੂੰ ਬੀਜਦੇ ਆ ਨਾ।
ਇਹ ਜੀ ਐ ਪਰ ਲੰਬੇ ਲੋਟ ਨੂੰ ਨਹੀਂ ਬੀਜਦੇ, ਐਂ ਬੀਜੀ ਜਾਂਦੀ ਆ।
ਲੰਬੇ ਲੋਟ ਨੂੰ ਵੀ ਬਾਹਲਾ ਲੰਬਾ ਹੋ ਜਾਂਦਾ।
ਵੀਰੇ ਯਾਰ, ਗੱਲ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਟਰੈਕਟਰ ਵਾਲੇ ਦਾ ਘੱਟੋ ਘੱਟ 150 ਰੁਪਏ ਦਾ ਤੇਲ ਵੱਧ ਮੱਚ ਜਾਂਦਾ ਇੱਕ ਕਿੱਲੇ ਮਰ। ਮੈਂ ਸਿੱਧੀ ਗੱਲ ਦੱਸਦਾ।
ਜੇ ਐਂ ਸਮਝ ਗਿਆ ਮੈਂ ਤੇਰੀ ਗੱਲ।
ਮੋੜ ਆ, ਕਿਉਂਕਿ ਇਹ ਕਿਹੜਾ ਆਪਾਂ ਹਲਾਂ ਵਾਂਗੂ ਆ, ਹਰੇਕ ਵਾਰੀ ਮੋੜ ਮਾਰ ਕੇ, ਬ੍ਰੇਕ ਮਾਰ ਕੇ ਮੁੜਨੀ ਆ।
ਆਪਾਂ ਵੀਰੇ ਐਂ ਬੀਜਦੇ ਆ ਪਹਿਲਾਂ ਵੀ।
ਇਹ ਐਵੇਂ ਬੀਜਦੇ।
ਲੰਬੇ ਲੋਟ ਹੀ ਬੀਜੀ ਹੁੰਦੀ ਆ ਫੇਰ।
ਲੰਮਾ ਐ ਨਹੀਂ ਨਾ, ਲੰਮਾ ਤਾਂ ਐ ਬਣਦਾ ਖੇਤ। ਇਹ ਤਾਂ ਛੋਟੇ ਲੋਟ ਹੋ ਗਈ।
ਹਾਂ, ਛੋਟੇ ਲੋਟ।
ਛੋਟੇ ਲੋਟ ਬੀਜਦੇ ਆ ਵੀਰੇ।
ਲੰਬਾਈ ਤਾਂ ਚੱਲ ਇੱਧਰ ਚਲੀ ਗਈ।
ਅੱਗ ਪੇ ਖਾਲ ਪੈ ਜਾਂਦਾ ਇੱਕ।
ਪੱਕਾ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਕੋਈ ਮਸ਼ੀਨ ਵਾਲਾ ਦੇਖ ਲਓ, ਛੇਤੀ ਬੀਜਦਾ ਨਹੀਂ ਹੈਗਾ, ਜਵਾਬ, ਕਿਉਂਕਿ ਇਹਨੇ ਤਾਂ ਬ੍ਰੇਕ ਮਾਰ ਕੇ ਮੋੜਨੀ ਆ, ਉਹ ਨਹੀਂ ਮੁੜਨੀ ਜਿਹੜੀ ਗੱਲ ਆ।
ਫੇਰ ਬੰਦ ਕਰੀ।
ਪੰਗਾ ਪੈਂਦਾ ਸਾਲਾ, ਡੀਜ਼ਲ ਵੱਧ ਖਾਂਦਾ।
ਚੱਲ ਐਂ ਕਰ ਲਓ ਜੀ ਫਿਰ।
ਹਾਂ, ਮੈਂ ਤਾਂ ਕਹਿੰਦਾ ਮੈਂ 28 ਕਰ
ਐਂ ਕਰ ਲਓ।
ਹਾਂ, ਨਹੀਂ, ਛੋਟੇ ਦਾ ਆਹੀ ਚੱਕਰ ਆ ਜੀ, ਹੋਰ ਨਹੀਂ। ਸੀਜ਼ਨ 'ਚ ਤਾਂ ਕੋਈ ਬੀਜਦਾ ਨਹੀਂ, ਹੁਣ ਤਾਂ ਚੱਲ ਆਏ ਆਪਣੇ ਕੋਲ ਟਾਈਮ ਹੁੰਦਾ, ਸੀਜ਼ਨ 'ਚ ਅਗਲਾ ਕਹਿੰਦਾ ਮੇਰਾ ਟਾਈਮ ਬਰਬਾਦ ਬਹੁਤ ਹੁੰਦਾ।
ਇਹ ਗੱਲ ਸਹੀ ਆ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਮੈਂ ਤਾਂ।
ਪਾਈਏ ਵੀਰੇ ਰਿਓ।
ਪਾ ਲਓ, ਪਾ ਲਓ, ਰਿਓ ਤਾਂ ਪਾਉਣੀ ਆ ਚਲੋ। ਗੌਰ ਕਰ ਲਈ ਆ, ਦੇਖੋ ਜੀ, ਹੁਣ ਡੁੱਲੂਗੀ ਆ ਗਈ ਚੱਕੋ। ਜਾਣੀ ਹੈਗੀ ਥੈਲੀ ਹੋਰ?
ਬੀਜ ਪਾਤਾ ਜੀ ਸਾਰਾ?
ਲਿਆ ਨਾ, ਪਾਇਆ ਕਰੋ, ਤਾਂ ਪਾਉਣਾ।
ਆ ਮੱਕੀ ਚੱਕ ਯਾਰ।
ਇਹ ਹਵਾ ਨਾਲ ਚੱਲਣੀ ਆ, ਤੈਂ ਤਾਂ ਫੂਸ ਪਾਤਾ ਵਿੱਚ। ਸਹੀ ਗੱਲ ਨਹੀਂ? ਆ ਜਿਹੜੀ ਚ ਪਾਇਆ ਇੱਕ ਚ।
ਕਿੱਥੇ ਆ ਉਹ?
ਰੱਖ ਕੇ ਛੱਡ ਦੋ, ਕਾਹਨੂੰ
ਇੱਥੇ ਹੀ ਸਿੱਟਣਾ ਵਿੱਚ ਹੀ।
ਇੱਥੋਂ ਨਹੀਂ ਸਿੱਟਣਾ, ਬਸ ਆ ਬਰਾਬਰ ਦੀ ਸਿੱਟਣੀ ਆ।